ਮੇਰੇ ਬਹੁਤ ਹੀ ਪਿਆਰ ਸਤਿਕਾਰ ਵਾਲੇ ਮੇਰੇ ਭੈਣ ਭਰਾ, ਮੇਰੇ ਬਜ਼ੁਰਗ, ਮੇਰੀਆਂ ਮਾਤਾਵਾਂ, ਤੁਹਾਡਾ ਸਾਰਿਆਂ ਦਾ ਸਵਾਗਤ ਹੈ Star Asia ਤੇ। kamal bhabi, ਜਿਸ ਦਾ ਬੀਤੇ ਦਿਨੀ ਕਤਲ ਹੋ ਗਿਆ ਸੀ, ਉਸ ਸੰਬੰਧੀ ਚਰਚਾਵਾਂ ਦਾ ਬਾਜ਼ਾਰ ਅਜੇ ਵੀ ਪੂਰੀ ਤਰ੍ਹਾਂ ਨਾਲ ਗਰਮ ਹੈ। ਵੱਖ-ਵੱਖ ਤਰ੍ਹਾਂ ਦੇ ਬਿਆਨ, ਵੱਖ-ਵੱਖ ਤਰ੍ਹਾਂ ਦੀਆਂ ਚੋਭਾਂ, ਵੱਖ-ਵੱਖ ਤਰ੍ਹਾਂ ਦੇ ਕਮੈਂਟ ਸਾਹਮਣੇ ਆ ਰਹੇ ਨੇ। ਉਸ ਦੇ ਕਤਲ ਦੇ ਸਬੰਧ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅਸਲ ਦੋਸ਼ੀ ਜਿਸ ਬਾਰੇ ਕਿਹਾ ਜਾ ਰਿਹਾ ਹੈ ਕਿ ਉਹ ਵਿਦੇਸ਼ ਭੱਜ ਗਿਆ ਹੈ, ਪਰ ਕੀ ਇਹੋ ਜਿਹੀਆਂ ਘਟਨਾਵਾਂ ਤੋਂ ਬਚਿਆ ਨਹੀਂ ਜਾ ਸਕਦਾ? ਜੇਕਰ ਅਸੀਂ ਜੋ ਇਸ ਦੇਸ਼ ਦੇ ਵਿੱਚ ਕਾਨੂੰਨ ਬਣੇ ਹੋਏ ਨੇ, ਉਹਨਾਂ ਕਾਨੂੰਨਾਂ ਦੀ ਸਹੀ ਵਰਤੋਂ ਕਰੀਏ ਜਾਂ ਕੀਤੀ ਜਾਵੇ, ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਸਹੀ ਢੰਗ ਨਾਲ ਨਿਭਾਵੇ, ਤਾਂ ਕਈ ਜ਼ਿੰਦਗੀਆਂ ਦੀ, ਕਈ ਪਰਿਵਾਰਾਂ ਦੀਆਂ ਜ਼ਿੰਦਗੀਆਂ ਖਰਾਬ ਹੋਣ ਤੋਂ ਬਚ ਸਕਦੀਆਂ ਨੇ। ਇੱਕ ਪਰਿਵਾਰ ਜਿਸ ਨੇ ਆਪਣੀ ਧੀ ਗਵਾ ਲਈ। ਕਿਉਂ? ਕਿਉਂਕਿ ਉਹ social media ਦੇ ਉੱਤੇ ਕੁਝ ਇਸ ਕਿਸਮ ਦੀਆਂ ਵੀਡੀਓ ਪਾ ਰਹੀਆਂ ਸਨ ਜਿਸ ਨੂੰ ਸਮਾਜ ਦੇ ਵਿੱਚ ਚੰਗਾ ਨਹੀਂ ਸਮਝਿਆ ਜਾਂਦਾ। ਉਸ ਦੇ ਕਤਲ ਦੇ ਸਬੰਧ ਦੇ ਵਿੱਚ ਦੋ ਅੰਦਰ ਚਲੇ ਗਏ ਤੇ ਉਹਨਾਂ ਦੇ ਪਰਿਵਾਰਾਂ ਤੇ ਕੀ ਬੀਤ ਰਹੀ ਹੋਵੇਗੀ, ਇਹ ਉਹ ਪਰਿਵਾਰ ਹੀ ਜਾਣਦੇ ਨੇ। ਮੁਕੱਦਮੇ ਚੱਲਣੇ ਨੇ, ਪਤਾ ਨਹੀਂ ਕਿੰਨੇ ਸਾਲ ਦੀ ਸਜ਼ਾ ਹੋਣੀ ਹੈ ਜਾਂ ਕਿਸ ਕਿਸਮ ਦੀ ਸਜ਼ਾ ਹੋਣੀ ਹੈ। ਪਰਿਵਾਰਾਂ ਉੱਤੇ ਇਹ ਹਾਲਾਤ ਕਿਵੇਂ ਬੀਤਦੇ ਹੋਣਗੇ, ਕਿਵੇਂ ਵਕੀਲਾਂ ਵਾਸਤੇ ਉਹ ਬਹੁਤ ਵੱਡੀਆਂ ਫੀਸਾਂ ਦਾ ਪ੍ਰਬੰਧ, ਪਿੱਛੋਂ ਮੁਲਾਕਾਤਾਂ, ਕੇਸਾਂ ਦੇ ਖਰਚੇ ਉਹ ਪੂਰੇ ਕਰਨਗੇ। ਇੱਕ ਜਿਸ ਨੂੰ ਜੇ ਗ੍ਰਿਫਤਾਰ ਕਰਨਾ ਹੈ, ਉਹਦੇ ਨਾਲ ਕੀ ਬੀਤਦੀ ਏ? ਜਿਵੇਂ social media ਦੇ ਉੱਤੇ ਗੱਲਾਂ ਚੱਲਦੀਆਂ ਨੇ, ਹੋ ਸਕਦਾ ਉਸਦਾ ਐਨਕਾਊਂਟਰ ਕਰ ਦਿੱਤਾ ਜਾਵੇ, ਉਹਦੇ ਨਾਲ ਆਹ ਵਾਪਰ ਜੇ, ਉਹ ਬਹੁਤ ਸਾਰੀਆਂ ਗੱਲਾਂ social media ਤੇ ਚੱਲ ਰਹੀਆਂ ਨੇ।
ਸੋ ਜੇਕਰ ਕਾਨੂੰਨ ਦੀ ਸਹੀ ਵਰਤੋਂ ਕੀਤੀ ਜਾਵੇ ਤਾਂ ਐਸੀਆਂ ਘਟਨਾਵਾਂ ਤੋਂ ਬਚਿਆ ਜਾ ਸਕਦਾ ਹੈ। ਕਿਹਾ ਜਾਂਦਾ ਹੈ ਕਿ social media ਪਲੇਟਫਾਰਮ ਨੂੰ ਕਾਮੁਕਤਾ ਵਾਸਤੇ ਵਰਤਣ ਦੇ ਵਿੱਚ ਵੀ ਪਹਿਲ kanchan tiwari ਉਰਫ kamal bhabi ਨੇ ਕੀਤੀ, ਤੇ ਜਦੋਂ ਉਸ ਦੀਆਂ ਵੀਡੀਓਜ਼ ਸਾਹਮਣੇ ਆਈਆਂ ਜਿਸ ਵਿੱਚ ਉਹ ਆਪ ਇਸ ਗੱਲ ਨੂੰ ਮੰਨਦੀ ਏ ਕਿ social media ਉੱਤੇ ਅਜਿਹੇ ਕੰਟੈਂਟ ਪਾਉਣ ਤੋਂ ਬਾਅਦ ਉਸ ਕੋਲ ਬਹੁਤ ਸਾਰਾ ਧਨ, ਦੌਲਤ, ਪੈਸਾ ਆਇਆ। ਅੱਜ ਸਵੇਰ ਦੀ ਇੱਕ ਹੋਰ ਉਹਦੇ ਪ੍ਰਤੀ ਬੜੀ ਚਰਚਾ ਚੱਲ ਰਹੀ ਸੀ ਕਿ ਦੋ ਤਿੰਨ ਉਸ ਦੀਆਂ ਵੀਡੀਓ ਇਹੋ ਜਿਹੀਆਂ ਆਈਆਂ ਨੇ ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਉੱਚ ਕੋਟੀ ਦੇ ਰਾਜਨੇਤਾ ਜਾਂ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਉਸਦੇ ਜਿਨਸੀ ਸੰਬੰਧ ਨੇ। ਬੇਸ਼ੱਕ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਪਰ ਸਵੇਰ ਦਾ ਇਹ ਚਰਚਾਵਾਂ ਦਾ ਬਾਜ਼ਾਰ ਗਰਮ ਹੈ। ਸ਼ੁਰੂਆਤ kanchan tiwari ਉਰਫ kamal bhabi ਨੇ ਕੀਤੀ। ਵਕੀਲਾਂ ਦੇ ਬਿਆਨ ਵੀ ਸਾਹਮਣੇ ਆ ਰਹੇ ਨੇ। ਇੱਕ ਸਿਮਰਨਜੀਤ ਐਡਵੋਕੇਟ ਜਾਂ ਇੱਕ ਦੋ ਹੋਰ ਐਡਵੋਕੇਟਾਂ ਦੇ ਬਿਆਨ ਸਾਹਮਣੇ ਆਏ ਨੇ ਕਿ ਇਹੋ ਜਿਹੇ ਕੰਟੈਂਟਾਂ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਤੱਕ ਪਹਿਲਾਂ ਪਹੁੰਚ ਕੀਤੀ ਗਈ ਸੀ ਉਹਨਾਂ ਨੂੰ ਲਿਖਤੀ ਤੌਰ ਦੇ ਉੱਤੇ। ਇਹ ਤਾਂ ਉਹ ਦੱਸ ਸਕਦੇ ਨੇ ਜਿਨ੍ਹਾਂ ਨੇ ਇਹ ਲਿਖਤੀ ਤੌਰ ਦੇ ਉੱਤੇ ਇਸ ਦੀਆਂ ਸ਼ਿਕਾਇਤਾਂ ਕੀਤੀਆਂ ਇਹੋ ਜਿਹੇ ਕੰਟੈਂਟਾਂ ਦੀਆਂ social media ਤੇ, ਪਰ ਪ੍ਰਸ਼ਾਸਨ ਨੇ ਇਹਨਾਂ ਪ੍ਰਤੀ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਜਿਹੜਾ ਐਕਸ਼ਨ ਨਹੀਂ ਲਿਆ। ਅਗਰ ਸਹੀ ਸਮੇਂ ਦੇ ਨਾਲ ਸਹੀ ਕਾਰਵਾਈ ਕੀਤੀ ਹੁੰਦੀ ਤਾਂ ਹੋ ਸਕਦਾ ਸੀ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ ਜਾਂ ਜਿਹੜੀਆਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਵਾਪਰ ਜਾਣ, ਉਹਨਾਂ ਤੋਂ ਬਚਿਆ ਜਾ ਸਕਦਾ ਹੈ। ਇੱਕ ਹੋਰ social media ਦੀ ਜਿਹੜੀ ਕੋਈ Deepika luthra ਨਾਂ ਦੀ ਲੜਕੀ ਹੈ, ਉਸ ਨੂੰ ਪਹਿਲਾਂ ਦੋ ਪੁਲਿਸ ਮੁਲਾਜ਼ਮ ਦਿੱਤੇ ਸਨ, ਪਰ ਹੁਣ ਉਸ ਨੂੰ ਛੇ ਪੁਲਿਸ ਮੁਲਾਜ਼ਮ ਦੇ ਦਿੱਤੇ ਗਏ ਨੇ। ਅਗਰ ਇਹੋ ਹੀ ਪੁਲਿਸ ਮੁਲਾਜ਼ਮਾਂ ਨੂੰ, ਪੁਲਿਸ ਕਰਮਚਾਰੀਆਂ ਨੂੰ ਉਸ ਸਮੇਂ ਕਾਰਵਾਈ ਕਰਨ ਦੀ ਹਦਾਇਤ ਦਿੱਤੀ ਹੁੰਦੀ ਤਾਂ ਸ਼ਾਇਦ ਅੱਜ ਕਿਸੇ ਦੇ ਘਰ ਦੇ ਅੱਗੇ ਇਸ ਤਰ੍ਹਾਂ ਗਾਰਦਾਂ ਲਾਉਣ ਦੀ ਲੋੜ ਨਾ ਪੈਂਦੀ ਤੇ ਇਹ ਪੁਲਿਸ ਵਾਲੇ, ਪੁਲਿਸ ਕਰਮਚਾਰੀ ਜਿਹੜੇ ਅੱਜ ਉਸ ਦੇ ਘਰ ਦੇ ਅੱਗੇ ਸਿਕਿਉਰਿਟੀ ਵਜੋਂ ਖੜ੍ਹੇ ਨੇ ਦਿਨ ਰਾਤ, ਉਹਨਾਂ ਨੇ ਹੁਣ ਉੱਥੇ ਆਪਣੀ ਡਿਊਟੀ ਕਰਨੀ ਆ, ਉਹ ਸਮਾਜ ਦੇ ਵਿੱਚ ਕੋਈ ਹੋਰ ਸੇਵਾ ਕਰ ਰਹੇ ਹੁੰਦੇ ਜਾਂ ਆਪਣੇ ਫਰਜ਼ ਨਿਭਾ ਰਹੇ ਹੁੰਦੇ।
ਭਾਰਤ ਦਾ ਜੋ ਆਈਪੀਸੀ ਪਹਿਲੇ ਧਾਰਾਵਾਂ ਦੇ ਤਹਿਤ ਜੋ ਕਾਨੂੰਨ ਬਣੇ ਸਨ, ਕਿਉਂਕਿ ਹੁਣ ਬੀਪੀਐਸ ਕਰਕੇ ਇਹਨੂੰ ਨਾਂ ਦੇ ਦਿੱਤਾ ਗਿਆ ਹੈ, ਇੰਡੀਅਨ ਪੈਨਲ ਕੋਡ ਦਾ ਨਾਂ ਜਿਹੜਾ ਭਾਰਤੀ ਪੈਨਲ ਕੋਡ ਬਣਾ ਦਿੱਤਾ ਗਿਆ ਹੈ। ਸੋ ਇੰਡੀਅਨ ਪੈਨਲ ਕੋਡ ਦੇ ਵਿੱਚ ਜਿਨ੍ਹਾਂ ਨੂੰ ਹੁਣ ਨਵੀਆਂ ਧਾਰਾਵਾਂ ਦੇ ਤਹਿਤ ਹੋ ਸਕਦਾ ਬੀਪੀਸੀ ਦੇ ਵਿੱਚ ਦਰਜ ਕੀਤਾ ਹੋਵੇ, ਕਿਉਂਕਿ ਅਜੇ ਤੱਕ ਕਈ ਵਾਰ ਜਦੋਂ ਵਕੀਲਾਂ ਨੂੰ ਪੁੱਛੀਦਾ ਏ, ਉਹ ਵੀ ਅਜੇ ਕਈ ਵਾਰ ਉਹਨਾਂ ਨੂੰ ਨਵੇਂ ਜਿਹੜੀ ਬੀਪੀਸੀ ਭਾਰਤੀ ਪੈਨਲ ਕੋਡ ਆ, ਉਹਦੀ ਦੁਬਾਰਾ ਸਟੱਡੀ ਕਰਨੀ ਪੈਂਦੀ ਹੈ। ਸੋ ਇੰਡੀਅਨ ਪੈਨਲ ਕੋਡ ਦੇ ਵਿੱਚ ਬਹੁਤ ਸਾਰੇ ਕਾਨੂੰਨ ਐਸੇ ਬਣੇ ਨੇ, ਅਗਰ ਉਹਨਾਂ ਦੀ ਸਹੀ ਵਰਤੋਂ ਕਰ ਲਈ ਜਾਵੇ ਤਾਂ ਸਮਾਜ ਵਿੱਚ ਅਸ਼ਲੀਲਤਾ ਤੇ ਇਸ ਕਿਸਮ ਦੇ ਵਾਪਰਨ ਵਾਲੇ ਵਰਤਾਰਿਆਂ ਤੋਂ ਬਚਿਆ ਜਾ ਸਕਦਾ ਹੈ। ਸੋ ਇੰਡੀਅਨ ਪੈਨਲ ਕੋਡ ਦੇ ਅਨੁਸਾਰ ਧਾਰਾ ਦੋ ਸੌ ਬਾਨਵੇਂ ਆ, ਧਾਰਾ ਦੋ ਸੌ ਬਾਨਵੇਂ, ਇਸ ਦੇ ਤਹਿਤ ਅਸ਼ਲੀਲ ਸਮੱਗਰੀ ਦੀ ਵਿਕਰੀ, ਉਹਦੀ ਵੰਡ, ਜਨਤਕ ਪ੍ਰਦਰਸ਼ਨ ਜਾਂ ਪ੍ਰਕਾਸ਼ਨ ਨੂੰ ਅਪਰਾਧ ਮੰਨਿਆ ਜਾਂਦਾ ਹੈ। ਇਸ ਵਿੱਚ ਅਸ਼ਲੀਲ ਕਿਤਾਬਾਂ, ਪੈਂਫਲੇਟ, ਚਿੱਤਰ ਜਾਂ ਹੋਰ ਸਮੱਗਰੀ ਸ਼ਾਮਲ ਹੋ ਸਕਦੀ ਹੈ ਔਰ ਧਾਰਾ ਦੋ ਸੌ ਬਾਨਵੇਂ ਦੇ ਤਹਿਤ ਸਖਤ ਸਜ਼ਾਵਾਂ ਨੇ। ਪਰ ਅੱਜ ਅਸੀਂ ਬੱਸ ਅੱਡਿਆਂ ਤੇ ਦੇਖਦੇ ਹਾਂ ਕਿ ਬਹੁਤ ਸਾਰੇ ਕਾਮੁਕ ਮੈਗਜ਼ੀਨ, ਤਸਵੀਰਾਂ ਆਮ ਹੀ ਵਿਕਦੀਆਂ ਨੇ, ਪਰ ਕੀ ਕਦੀ ਪ੍ਰਸ਼ਾਸਨ ਨੇ ਧਿਆਨ ਦਿੱਤਾ ਕਿ ਇਸ ਧਾਰਾ ਦੋ ਸੌ ਬਾਨਵੇਂ ਦੇ ਤਹਿਤ ਕਾਰਵਾਈ ਕਰਕੇ ਸਮਾਜ ਦੇ ਵਿੱਚ ਜਿਹੜਾ ਗੰਦ ਪੈ ਰਿਹਾ ਏ, ਉਹਦੇ ਤੋਂ ਸਮਾਜ ਨੂੰ ਬਚਾਇਆ ਜਾਵੇ? ਇਸੇ ਤਰ੍ਹਾਂ ਹੀ ਧਾਰਾ ਦੋ ਸੌ ਤਰਿਆਨਵੇਂ ਹੈ, ਉਹਦੇ ਤਹਿਤ ਇੱਕੀ ਸਾਲ ਤੋਂ ਘੱਟ ਉਮਰ ਦੇ ਵਿਅਕਤੀ ਨੂੰ ਅਸ਼ਲੀਲ ਸਮੱਗਰੀ ਵੇਚਣ ਜਾਂ ਸਪਲਾਈ ਕਰਨ ਨੂੰ ਅਪਰਾਧ ਮੰਨਦੀ ਹੈ। ਸਪਸ਼ਟ ਹੈ ਕਿ ਇੱਕੀ ਸਾਲ ਤੋਂ ਘੱਟ ਵਾਲੇ ਨੂੰ ਨਾ ਤਾਂ ਅਸ਼ਲੀਲ ਸਮੱਗਰੀ ਵੇਚੀ ਜਾ ਸਕਦੀ ਹੈ ਤੇ ਨਾ ਸਪਲਾਈ ਕੀਤੀ ਜਾ ਸਕਦੀ ਆ। ਹੁਣ ਵੇਚਣ ਦਾ ਮਕਸਦ ਆ ਜਾਂਦਾ ਏ ਦੁਕਾਨਾਂ ਦੇ ਉੱਤੇ, social media ਦੇ ਉੱਤੇ। ਕਾਨੂੰਨ ਤਾਂ ਬਣਾ ਦਿੱਤਾ ਗਿਆ, ਪਰ ਦੁਕਾਨਾਂ ਦੇ ਉੱਤੇ, social media ਉੱਤੇ ਜਿਹੜੀ ਇਹ ਸਮੱਗਰੀ ਇੱਕੀ ਸਾਲ ਤੋਂ ਘੱਟ ਵਾਲਿਆਂ ਨੂੰ ਜਿਹੜੀ ਦਿੱਤੀ ਜਾ ਰਹੀ ਆ, ਉਹਨੂੰ ਬੰਦ ਕਿਹਨੇ ਕਰਵਾਉਣਾ ਹੈ?
ਬਹੁਤ ਸਾਰੇ social media ਦੇ ਹੁਣ ਖਾਤੇ ਦੇਖੀਦੇ ਨੇ, ਛੋਟੀ ਛੋਟੀ ਉਮਰ ਦੀਆਂ ਲੜਕੀਆਂ ਇਸ ਕਿਸਮ ਦੀ ਵੀਡੀਓ ਬਣਾ ਕੇ ਉਹਨਾਂ ਨੇ social media ਤੇ ਪਾਈਆਂ ਨੇ, ਵਿਊ ਤੇ ਲਾਈਕ ਲੈਣ ਦੇ ਚੱਕਰ ਦੇ ਵਿੱਚ। ਉਹ ਸਾਰੇ ਹੀ ਇਸ ਧਾਰਾ ਦੋ ਸੌ ਬਾਨਵੇਂ, ਦੋ ਸੌ ਤਰਾਨਵੇਂ ਦੇ ਅੰਡਰ ਆਉਂਦੇ ਨੇ। ਪਰ ਕਾਨੂੰਨ ਲਾਗੂ ਕਿੰਨਾ ਕਰਨਾ ਹੈ, ਕਿੰਨਾ ਕਰਵਾਉਣਾ ਨੇ? ਪ੍ਰਸ਼ਾਸਨ ਨੇ। ਤੇ ਪ੍ਰਸ਼ਾਸਨ ਕੋਲ ਸ਼ਾਇਦ ਹੋਰ ਬਹੁਤ ਸਾਰੇ ਕੰਮ ਨੇ ਜਾਂ ਉਹਨਾਂ ਦਾ ਇਸ ਪਾਸੇ ਨੂੰ ਧਿਆਨ ਨਹੀਂ ਹੈ, ਜਿਸ ਕਰਕੇ ਇਹ ਲਾਗੂ ਨਹੀਂ ਹੋ ਰਹੇ। ਇਸੇ ਤਰ੍ਹਾਂ ਧਾਰਾ ਦੋ ਸੌ ਚੁਰਾਨਵੇਂ ਹੈ, ਉਹਦੇ ਤਹਿਤ ਜਨਤਕ ਸਥਾਨਾਂ ਤੇ ਅਸ਼ਲੀਲ ਗੀਤ, ਸ਼ਬਦ ਜਾਂ ਹਰਕਤਾਂ ਕਰਨਾ ਅਪਰਾਧ ਹੈ ਜਨਤਕ ਥਾਵਾਂ ਤੇ। ਹੁਣ ਜਨਤਕ ਥਾਵਾਂ ਤੇ ਬੱਸ ਸਟੈਂਡ ਵੀ ਆ ਗਏ, ਸਿਨੇਮਾ ਹਾਲ ਵੀ ਆ ਗਏ, ਏਅਰਪੋਰਟ ਵੀ ਆ ਗਏ, ਪਾਰਕਾਂ ਵੀ ਆ ਗਈਆਂ, ਟਰਾਂਸਪੋਰਟ ਵਾਹਨ ਵੀ ਆ ਗਏ। ਪਰ ਕੀ ਉੱਥੇ ਇਹ ਸਭ ਨਹੀਂ ਹੋ ਰਿਹਾ? ਪਾਰਕਾਂ ਦੇ ਵਿੱਚ ਸ਼ਰੇਆਮ ਕੀ ਕੁਛ ਚੱਲ ਰਿਹਾ ਹੈ? ਹੋਟਲਾਂ ਦੇ ਵਿੱਚ ਸਕੂਲੀ ਪੜ੍ਹਦੀਆਂ ਕੁੜੀਆਂ ਜਿਹੜੀਆਂ ਘਰੋਂ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਪੜ੍ਹਨ ਆਉਣ ਡਈਆਂ ਹੈ, ਅੱਜ ਚੰਦ ਪੈਸਿਆਂ ਦੀ ਖਾਤਰ ਉਹ ਹੋਟਲਾਂ ਵਾਲੇ ਉਹਨਾਂ ਨੂੰ ਪੂਰੀ ਤਰ੍ਹਾਂ ਸਿਕਿਉਰਿਟੀ ਮੁਹੱਈਆ ਕਰਵਾਉਂਦੇ ਨੇ। ਤਕਰੀਬਨ ਮੈਂ ਸਾਰਿਆਂ ਦੀ ਗੱਲ ਨਾ ਕਰਾਂ, ਪਚਾਨਵੇਂ ਪਰਸੈਂਟ ਸ਼ਹਿਰਾਂ ਦੇ ਹੋਟਲਾਂ ਦੇ ਵਿੱਚ ਸਵੇਰੇ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਕੁਛ ਚੱਲਦਾ ਹੈ। ਪਰ ਇਹ ਸਾਰੇ ਗੰਦ ਤੋਂ ਮੁਕਤੀ ਕਿਹਨੇ ਦਿਵਾਉਣੀ ਸੀ? ਬੱਸਾਂ ਦੇ ਵਿੱਚ ਅਸ਼ਲੀਲ ਗਾਣੇ ਵੱਜਦੇ ਨੇ, ਕੋਈ ਰੋਕਣ ਟੋਕਣ ਵਾਲਾ ਨਹੀਂ। ਪਬਲਿਕ ਪਲੇਸ ਦੇ ਉੱਤੇ ਪਾਰਕਾਂ ਦੇ ਵਿੱਚ ਕੀ ਹੋ ਰਿਹਾ ਏ, ਕੋਈ ਰੋਕਣ ਟੋਕਣ ਵਾਲਾ ਨਹੀਂ। ਤੇ ਜਦੋਂ ਇਹਨਾਂ ਵਾਸਤੇ ਕਾਨੂੰਨ ਬਣੇ ਨੇ, ਜਿਨ੍ਹਾਂ ਨੇ ਪ੍ਰਸ਼ਾਸਨ ਨੇ ਕਾਨੂੰਨ ਲਾਗੂ ਕਰਾਉਣਾ ਹੈ, ਜਦੋਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ ਤੇ ਫਿਰ ਸਮਾਜ ਦੇ ਵਿੱਚ ਗੰਧਲਾਪਣ ਪੈਦਾ ਹੁੰਦਾ ਹੈ ਤੇ ਫਿਰ ਅਣਸੁਖਾਵੀਆਂ ਘਟਨਾਵਾਂ ਵਾਪਰਦੀਆਂ ਨੇ। ਇਸੇ ਤਰ੍ਹਾਂ ਇੱਕ ਹੋਰ ਕਾਨੂੰਨ ਹੈ, ਉਹ ਹੈਗਾ ਸੂਚਨਾ ਟੈਕਨੋਲੋਜੀ, ਜਿਹਨੂੰ ਅੱਜ ਅਸੀਂ social media ਕਹਿ ਰਹੇ ਹਾਂ, ਜਿਹਦੇ ਵਿੱਚ ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਸਨੈਪਚੈਟ, ਹੋਰ ਜਿੰਨੇ ਵੀ ਸਾਰੇ ਇਹਦੇ ਅੰਤਰਗਤ ਆਉਂਦੇ ਆ। ਸੂਚਨਾ ਟੈਕਨੋਲੋਜੀ ਐਕਟ ਦੋ ਹਜ਼ਾਰ ਦੇ ਵਿੱਚ, ਜਿਹਨੂੰ I T act ਜਿਹੜਾ ਕਿਹਾ ਜਾਂਦਾ ਹੈ, ਇਹ ਦੋ ਹਜ਼ਾਰ ਦੇ ਵਿੱਚ ਬਣਿਆ ਤੇ ਇਸ ਦੀ ਧਾਰਾ ਹੈ ਸਤਾਹਠ। ਉਹਦੇ ਤਹਿਤ ਇਲੈਕਟ੍ਰਾਨਿਕ ਰੂਪ ਵਿੱਚ ਅਸ਼ਲੀਲ ਸਮੱਗਰੀ ਦਾ ਪ੍ਰਕਾਸ਼ਨ ਜਾਂ ਪ੍ਰਸਾਰਣ ਅਪਰਾਧ ਹੈ। ਇਸ ਵਿੱਚ ਅਸ਼ਲੀਲ ਵੀਡੀਓ, ਅਸ਼ਲੀਲ ਤਸਵੀਰਾਂ ਜਾਂ ਅਸ਼ਲੀਲ ਟੈਕਸਟ, ਭਾਵ ਕਿ ਗੰਦੇ ਲਿਖੇ ਹੋਏ ਜਿਹੜੇ ਸ਼ਬਦ ਨੇ ਜਾਂ ਅੱਖਰ ਨੇ, ਉਹ ਵੀ ਇਸ ਧਾਰਾ ਦੇ ਵਿੱਚ ਆਉਂਦੇ ਨੇ। ਪਰ ਅਸੀਂ ਦੇਖਦੇ ਹਾਂ ਅੱਜ ਸ਼ਰੇਆਮ ਫੇਸਬੁੱਕ ਤੇ ਇੱਕ ਦੂਜੇ ਨੂੰ ਗਾਲਾਂ ਕੱਢੀਆਂ ਜਾਂਦੀਆਂ ਏ, ਗੰਦੀ ਸਮੱਗਰੀ ਪਰੋਸੀ ਜਾ ਰਹੀ ਹੈ। ਤੇ ਇਹ ਜਿਹੜੀਆਂ ਤਿੰਨ ਚਾਰ ਵੱਡੀਆਂ ਜਿਹੜੀਆਂ ਜਿਨ੍ਹਾਂ ਨੂੰ ਹੁਣ ਨਾਂ influencer ਦਾ ਦੇ ਦਿੱਤਾ ਗਿਆ social media ਦੇ ਉੱਤੇ, ਜਿਨ੍ਹਾਂ 'ਚ Deepika luthra ਹੋ ਗਈ ਜਾਂ ਜਿਹੜੀ ਮਾਰੇਗੀ kamal bhabi ਹੋ ਗਈ, ਨੈਂਸੀ ਵਰਗੀਆਂ ਹੋ ਗਈਆਂ, ਜਾਂ ਇੱਕ ਜਿਹੜੀ ਆ ਉਹ Preet jatti ਜਾਂ ਹੋਰ ਇਹੋ ਜਿਹੀਆਂ ਹੋਰ। ਇਹ ਤਾਂ ਸਾਨੂੰ ਵੀ ਹੁਣ ਜਿਹੜਾ ਵਾ ਉਹ ਜਦੋਂ social media ਤੇ ਚੱਲਿਆ ਤੇ ਖੁਦ ਅਸੀਂ ਵੀ ਹੈਰਾਨ ਹਾਂ ਕਿ ਅੱਜ ਸਮਾਜ ਦੇ ਵਿੱਚ ਚੱਲ ਕੀ ਰਿਹਾ ਹੈ। ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਬਹੁਤ ਸਾਰੀ ਮੈਂ social media ਤੇ ਨਜ਼ਰ ਰੱਖ ਰਿਹਾ ਤੇ ਦੇਖ ਕੇ ਹੈਰਾਨ ਹੋ ਰਿਹਾ, ਕਿਉਂਕਿ ਐਸੀ ਐਸੀ ਸਮੱਗਰੀ social media ਤੇ ਪਾ ਦਿੱਤੀ ਗਈ ਜਿਹੜੀ ਖਬਰ ਦੇ ਵਿੱਚ ਪਬਲਿਸ਼ ਹੀ ਨਹੀਂ ਕੀਤੀ ਜਾ ਸਕਦੀ। ਤੇ ਫਿਰ ਇਹ ਬਣਾਏ ਹੋਏ ਕਾਨੂੰਨ ਕੀ ਕਹਿੰਦੇ ਨੇ, I T act ਦੀਆਂ ਧਾਰਾ ਸਤਾਹਠ ਕੀ ਕਹਿੰਦੀਆਂ, ਜਦੋਂ ਇਹ ਸਾਰਾ ਕੁਝ ਸਾਨੂੰ ਪਰੋਸਿਆ ਜਾ ਰਿਹਾ। ਔਰ ਇਹਦੀ ਧਾਰਾ ਇੱਕ ਸਤਾਹਠ ਏ ਆ, ਜਿਹਦੇ ਵਿੱਚ ਜਿਨਸੀ ਤੌਰ ਤੇ ਸਪਸ਼ਟ ਸਮੱਗਰੀ, ਭਾਵ ਕਿ ਨੰਗੇਜਵਾਦ ਜਾਂ ਕਿਸੇ ਨੂੰ ਸੈਕਸ ਵਾਲੇ ਪਾਸੇ ਨੂੰ ਅਟਰੈਕਟ ਕਰਨਾ, ਇਸ ਕਿਸਮ ਦੀਆਂ ਫੋਟੋਆਂ, ਵੀਡੀਓਸ ਉਹ ਵਾਲੀਆਂ ਨੂੰ ਇਲੈਕਟ੍ਰੋਨਿਕ ਰੂਪ ਵਿੱਚ ਪ੍ਰਕਾਸ਼ਿਤ ਜਾਂ ਪ੍ਰਸਾਰਿਤ ਕਰਨਾ ਅਪਰਾਧ ਹੈ। ਸਪਸ਼ਟ ਕਾਨੂੰਨ ਬਣਿਆ। ਧਾਰਾ ਸਤਾਹਠ ਬੀ ਆਉਂਦੀ ਹੈ, ਬੱਚਿਆਂ ਨੂੰ ਸ਼ਾਮਲ ਕਰਨ ਵਾਲੀ ਅਸ਼ਲੀਲ ਸਮੱਗਰੀ ਦਾ ਪ੍ਰਕਾਸ਼ਨ ਜਾਂ ਪ੍ਰਸਾਰਣ ਗੰਭੀਰ ਅਪਰਾਧ ਹੈ। ਔਰ ਇਹ ਜਿੰਨੇ ਵੀ ਕਾਨੂੰਨ ਸਰਕਾਰ ਵੱਲੋਂ ਬਣਾਏ ਹੋਏ ਨੇ, ਇਹਦੇ ਵਿੱਚ ਬਹੁਤ ਸਾਰੇ ਐਸੇ ਨੇ ਜਿਹੜੇ ਜਿਨ੍ਹਾਂ ਦੇ ਵਿੱਚ ਬੇਲ ਨਹੀਂ ਹੁੰਦੀ, ਜ਼ਮਾਨਤ ਨਹੀਂ ਹੁੰਦੀ। ਬਹੁਤ ਸਖਤ ਧਾਰਾਵਾਂ ਨੇ ਜਿਨ੍ਹਾਂ ਦੇ ਵਿੱਚ ਬਹੁਤ ਲੰਮੀ ਕੈਦ ਹੁੰਦੀ ਹੈ, ਬੜੇ ਵੱਡੇ ਜੁਰਮਾਨੇ ਹੁੰਦੇ ਨੇ। ਪਰ ਸ਼ਾਇਦ ਜਿਹੜੇ ਅੱਜ social media ਤੇ ਬੈਠੇ ਨੇ, ਜਾਂ ਤਾਂ ਉਹਨਾਂ ਨੂੰ ਇਹ ਕਾਨੂੰਨ ਦਾ ਨਹੀਂ ਪਤਾ ਤੇ ਜਾਂ ਫਿਰ ਉਹਨਾਂ ਨੂੰ ਕਾਨੂੰਨ ਦਾ ਡਰ ਕੋਈ ਨਹੀਂ, ਜਿਸ ਕਰਕੇ ਉਹ ਇਹ ਸਾਰਾ ਕੁਝ ਲਗਾਤਾਰ ਕਰਦੇ ਜਾ ਰਹੇ ਨੇ। ਸੋ ਇਸੇ ਤਰ੍ਹਾਂ ਹੀ ਅਸੀਂ ਸਿਨੇਮਾ ਦੇਖਣ ਜਾਂਦੇ ਹਾਂ, ਸਿਨੇਮੇ ਦੇ ਬਾਰੇ ਵੀ ਕਾਨੂੰਨ ਬਣਿਆ ਹੋਇਆ ਹੈ। ਖਾਸ ਕਰ ਉੱਨੀ ਸੌ ਸੱਤਰ ਤੋਂ ਪਹਿਲਾਂ ਕੁਝ ਐਸੇ ਸੀਨ ਜਿਨ੍ਹਾਂ ਨੂੰ ਅਸੀਂ ਰੇਪ ਦੇ ਸੀਨ ਕਹਿੰਦੇ ਹੁੰਦੇ ਸਾਂ ਜਾਂ ਹਨੀਮੂਨ ਦੇ ਸੀਨ ਕਹਿੰਦੇ ਹੁੰਦੇ ਹਾਂ, ਫਿਲਮਾਏ ਨਹੀਂ ਜਾਂਦੇ। ਫਿਲਮਾਏ ਜਾਂਦੇ ਤੇ ਕਿਸੇ ਹੋਰ ਢੰਗ ਨਾਲ ਸੰਕੇਤਕ ਰੂਪ ਦੇ ਵਿੱਚ ਦੱਸਿਆ ਜਾਂਦਾ ਸੀ ਕਿ ਇਹ ਘਟਨਾ ਵਾਪਰ ਗਈ। ਪਰ ਹੁਣ ਉੱਨੀ ਸੌ ਸੱਤਰ ਤੋਂ ਬਾਅਦ ਜਿੰਨਾ ਜ਼ਿਆਦਾ ਗੰਦ ਸਿਨੇਮਾ ਦੇ ਵਿੱਚ ਪਰੋਸਿਆ ਜਾਂਦਾ ਏ, ਤੇ ਉਹਦੇ ਵਾਸਤੇ ਫਿਰ ਜਿਹੜੇ ਗੰਦ ਨੂੰ ਜਿਹੜੇ ਪਾਸ ਕਰਦੇ ਨੇ, ਉਹ ਸੈਂਸਰ ਬੋਰਡ ਬਣੀਆਂ ਤੇ ਸੈਂਸਰ ਬੋਰਡ ਨੇ ਇਹੋ ਜਿਹੀਆਂ ਫਿਲਮਾਂ ਪਾਸ ਕਰਾਉਣ ਵਾਸਤੇ ਫਿਰ ਉਹਨੂੰ ਇੱਕ ਸਰਟੀਫਿਕੇਟ ਏ ਦੇ ਦਿੱਤਾ ਜਾਂਦਾ ਹੈ। ਔਰ ਇਹ ਸਰਟੀਫਿਕੇਟ ਦੇ ਤਹਿਤ ਜਿਹੜੀ ਆ ਅਸਲ ਪ੍ਰੋਵੀਜ਼ਨ ਹੈ ਕਿ ਅਠਾਰਾਂ ਸਾਲ ਤੋਂ ਘੱਟ ਵਾਲੇ ਨੂੰ ਸਿਨੇਮਾ ਹਾਲ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾਂਦਾ। ਪਰ ਇਸ ਕਾਨੂੰਨ ਨੂੰ ਲਾਗੂ ਕਰਵਾਇਆ ਜਾ ਰਿਹਾ ਹੈ ਜਾਂ ਉਹ ਮਾਂ-ਬਾਪ ਜਿਹੜੇ ਆਪ ਲੈ ਕੇ ਨਾਲ ਬੈਠ ਕੇ ਦੇਖਦੇ ਨੇ ਜਾਂ ਟੀਵੀ ਉੱਤੇ ਦੇਖਦੇ ਨੇ, ਕਿ ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਅਵੇਅਰ ਹਾਂ, ਸਾਡੇ ਮਾਂ-ਬਾਪ ਅਵੇਅਰ ਨੇ, ਸਾਡੇ ਬੱਚੇ ਅਵੇਅਰ ਨੇ, ਜਾਂ ਜਿਨ੍ਹਾਂ ਨੇ ਕਾਨੂੰਨ ਬਣਾਏ ਨੇ, ਕੀ ਉਹ ਇਹਨਾਂ ਕਾਨੂੰਨਾਂ ਨੂੰ ਲਾਗੂ ਕਰਾ ਰਹੇ ਨੇ? ਤੋ ਸਿਨੇਮਾਟੋਗ੍ਰਾਫ ਜਿਹੜਾ ਐਕਟ ਬਣਾਇਆ ਉੱਨੀ ਸੌ ਬਵੰਜਾ ਦੇ ਵਿੱਚ, ਉਹ ਇਹ ਸੀ ਕਿ ਫਿਲਮਾਂ ਦੇ ਵਿੱਚ ਅਸ਼ਲੀਲ ਸਮੱਗਰੀ ਨੂੰ ਰੋਕਣ ਲਈ ਸੈਂਸਰ ਬੋਰਡ ਦੁਆਰਾ ਨਿਯਮ ਲਾਗੂ ਕੀਤੇ ਜਾਂਦੇ ਹਨ। Cable Television Networks Regulation Act ਉੱਨੀ ਸੌ ਪਚਾਨਵੇਂ ਦੇ ਅਨੁਸਾਰ ਟੀਵੀ ਤੇ ਅਸ਼ਲੀਲ ਸਮੱਗਰੀ ਦੇ ਪ੍ਰਸਾਰਣ ਤੇ ਪਾਬੰਦੀ ਹੈ। ਅਸ਼ਲੀਲ ਪ੍ਰਕਾਸ਼ਨ ਐਕਟ ਉੱਨੀ ਸੌ ਸਤਾਈ ਦੇ ਅਨੁਸਾਰ ਅਸ਼ਲੀਲ ਸਾਹਿਤ ਜਾਂ ਸਮੱਗਰੀ ਦੇ ਪ੍ਰਕਾਸ਼ਨ ਤੇ ਵੰਡ ਉੱਤੇ ਰੋਕ ਲਗਾਉਂਦਾ ਇਹ ਉੱਨੀ ਸੌ ਜਿਹੜਾ ਸਤਾਈ ਦਾ ਐਕਟ, ਉੱਨੀ ਸੌ ਪਚਾਨਵੇਂ ਦਾ ਐਕਟ, ਉੱਨੀ ਸੌ ਬਾਨਵੇਂ ਦਾ ਐਕਟ। ਪਰ ਅੱਜ ਜਿਹੜੇ ਆਨਲਾਈਨ ਪਲੇਟਫਾਰਮ ਬਣ ਗਏ ਨੇ, ਆਪ ਮੁਹਾਰੇ ਜਿਹੜੇ ਉਹਨਾਂ ਦੇ ਉੱਤੇ ਵੀਡੀਓਜ਼ ਪੈ ਰਹੀਆਂ ਨੇ, ਉਹਨਾਂ ਨੂੰ ਕਿਹਨੇ ਰੋਕਣਾ ਹੈ? ਕੌਣ ਇਹ ਸਾਰਾ ਕੁਝ ਲਾਗੂ ਕਰਾਏਗਾ? ਕਾਨੂੰਨ ਸਖਤ ਨੇ, ਧਾਰਾਵਾਂ ਸਖਤ ਨੇ, ਜੁਰਮਾਨੇ ਵੱਡੇ ਹੋ ਸਕਦੇ ਨੇ, ਕੈਦਾਂ ਵੱਧ ਹੋ ਸਕਦੀਆਂ, ਤੇ ਜੇ ਪ੍ਰਸ਼ਾਸਨ ਇਹਨਾਂ ਕਾਨੂੰਨਾਂ ਨੂੰ ਸਹੀ ਤੌਰ ਦੇ ਉੱਤੇ ਲਾਗੂ ਕਰਵਾ ਦੇ ਤਾਂ ਜਿਹੜੀਆਂ ਇਹ ਫਿਰ kamal bhabi ਵਰਗੀਆਂ ਘਟਨਾਵਾਂ ਵਾਪਰਦੀਆਂ ਨੂੰ ਰੋਕਿਆ ਜਾ ਸਕਦਾ ਹੈ। ਸੋ ਅੱਜ ਜ਼ਰੂਰਤ ਹੈ, ਚਰਚਾਵਾਂ ਚੱਲ ਰਹੀਆਂ ਨੇ ਬਹੁਤ ਸਾਰੀਆਂ, ਅੱਜ ਜ਼ਰੂਰਤ ਹੈ ਜਿਹੜੇ ਕਾਨੂੰਨ ਬਣੇ ਹੋਏ ਨੇ ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਸਮਾਜ ਸੇਵੀ ਸੰਸਥਾਵਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਘੱਟੋ ਘੱਟ ਹਰ ਸ਼ਹਿਰ ਦੇ ਵਿੱਚ ਕੋਈ ਇਹੋ ਜਿਹਾ ਇੱਕ ਅੱਧਾ ਗਰੁੱਪ ਹੋਣਾ ਚਾਹੀਦਾ ਜਿਹੜਾ social media ਦੇ ਉੱਤੇ ਫਿਲਮਾਂ ਦੇ ਵਿੱਚ ਜਾਂ ਜਿਹੜਾ ਅੱਜ ਸਾਨੂੰ ਸਾਰਾ ਜਿਹੜਾ ਟੀਵੀ ਦੇ ਉੱਤੇ ਸਿਨੇਮਾ ਘਰਮਾਂ ਘਰਾਂ ਦੇ ਵਿੱਚ ਅਸ਼ਲੀਲਤਾ ਪਰੋਸੀ ਜਾ ਰਹੀ ਆ, ਉਸ ਪ੍ਰਤੀ ਸਕਰੀਨਿੰਗ ਕਰਕੇ ਸਰਕਾਰ ਤੱਕ ਪਹੁੰਚਾਵੇ ਤੇ ਫਿਰ ਜਿਹੜਾ ਇਹ ਉਹ ਲਾਗੂ ਕਰਵਾਉਣ ਲਈ ਹੰਭਲਾ ਮਾਰੇ, ਫਿਰ ਕੁਝ ਹੋ ਸਕਦਾ ਹੈ। ਕਿਉਂਕਿ ਕੋਈ ਵੱਡੀ ਘਟਨਾ ਵਾਪਰ ਜਾਵੇ kamal bhabi ਵਰਗੀ ਤੇ ਬਾਅਦ ਦੇ ਵਿੱਚ ਪ੍ਰੈਸ ਕਾਨਫਰੰਸਾਂ ਹੁੰਦੀਆਂ ਰਹਿਣ ਤੇ ਨਿਕਲਣਾ ਕੁਝ ਨਹੀਂ।
ਸੋ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ, ਖਾਸ ਕਰ ਸਾਡੀਆਂ ਧੀਆਂ, ਸਾਡੇ ਪੁੱਤਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਆਗਿਆਕਾਰ ਰਹਿਣ, ਉਹ ਇਹੋ ਜਿਹੀ ਗੰਦਗੀ ਤੋਂ ਬਚੇ ਰਹਿਣ, ਤਾਂ ਸਾਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਚਾਹੀਦਾ ਸੀ। ਸੋ ਇਹ ਕਾਨੂੰਨ ਜਿਹੜੇ ਸਰਕਾਰ ਨੇ ਬਣਾਏ, ਮੈਂ ਚਾਹੁੰਦਾ ਸੀ ਆਪਣੇ ਇਸ ਮੀਡੀਆ ਰਾਹੀਂ ਤੁਹਾਡੇ ਸਾਰਿਆਂ ਤੱਕ ਲੈ ਕੇ ਜਾਵਾਂ, ਤਾਂ ਕਿ ਸਾਨੂੰ ਵੀ ਇਸ ਸਭ ਦਾ ਪਤਾ ਹੋਵੇ, ਤਾਂ ਕਿ ਅਸੀਂ ਜਾਣਕਾਰੀ ਲੈ ਕੇ ਆਉਣ ਵਾਲੇ ਸਮੇਂ 'ਚ ਵਾਪਰਨ ਵਾਲੀਆਂ ਘਟਨਾਵਾਂ ਤੋਂ ਬਚ ਸਕੀਏ। ਸੋ ਇੱਕ ਹੋਰ ਪ੍ਰੋਗਰਾਮ ਲੈ ਕੇ ਜਲਦ ਹੀ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਸਤਿ ਸ੍ਰੀ ਅਕਾਲ।